ਲਓ ਜੀ, ਅੱਜ ਆਪਾਂ ਆਲੂਆਂ ਵਾਲੇ ਪਰੌਂਠੇ ਬਣਾਉਂਦੇ ਆ ਤੇ ਉਹਦੇ ਲਈ ਆਪਾਂ ਆਲੂ ਉਬਾਲ ਲਏ ਨੇ। ਉਬਾਲ ਕੇ ਆਪਾਂ ਇਹਦੀ ਸੈਤਾ ਦੇ ਨਾਲ ਨਾ ਇਹਨਾਂ ਨੂੰ ਬਰੀਕ ਕਰਾਂਗੇ। ਤੁਸੀਂ ਕੱਦੂਕਸ ਵੀ ਕਰ ਸਕਦੇ ਹੋ, ਹੱਥਾਂ ਨਾਲ ਵੀ ਤੋੜ ਸਕਦੇ ਹੋ। ਜਰਾ ਕਿ ਇਹਦੇ ਨਾਲ ਨਾ ਬਹੁਤੀਆਂ ਮੋਟੀਆਂ ਡਲੀਆਂ ਨਹੀਂ ਰਹਿੰਦੀਆਂ, ਇਸ ਕਰਕੇ ਇਹਦੇ ਨਾਲ ਵਧੀਆ ਹੋ ਜਾਂਦੇ ਨੇ। ਇਸ ਤਰ੍ਹਾਂ ਕਰਕੇ ਦਬਾ ਦੇ ਕੇ ਇਹਨਾਂ ਨੂੰ ਆਪਾਂ ਬਰੀਕ ਕਰ ਲਾਂਗੇ ਤੇ ਫਿਰ ਇਹਦਾ, ਕਿਉਂਕਿ ਇਹ ਹਜੇ ਥੋੜ੍ਹੇ ਥੋੜ੍ਹੇ ਨਿੱਘੇ ਨੇ, ਸੋਹਣੇ ਹੋ ਜਾਂਦੇ ਨੇ। ਜਦੋਂ ਠੰਡੇ ਹੋ ਜਾਂਦੇ ਨੇ ਨਾ, ਉਦੋਂ ਇਹ ਛੇਤੀ ਜ਼ਿਆਦਾ ਪਿਸਦੇ ਨਹੀਂਗੇ, ਸਖਤ ਹੋ ਜਾਂਦੇ ਨੇ। ਤੇ ਇਹ ਆਪਾਂ ਲੂਣ ਮਿਰਚ ਜਿਹੜਾ ਬਿਲਕੁਲ ਠੰਡੇ ਕਰਕੇ ਪਾਉਣਾ, ਕਿਉਂਕਿ ਇਹ ਚੀੜੇ ਹੋ ਜਾਂਦੇ ਨੇ। ਲੂਣ ਮਿਰਚ ਪਾਇਆ ਥੋੜ੍ਹੇ ਜਿਹੇ ਪਤਲੇ ਹੋ ਜਾਂਦੇ ਨੇ। ਇਸ ਕਾਰਨ ਨਾ ਆਪਾਂ ਜਦੋਂ ਬਿਲਕੁਲ ਠੰਡੇ ਹੋ ਜਾਣਗੇ, ਲੂਣ ਆਪਾਂ ਉਦੋਂ ਪਾਉਣਾ। ਲੂਣ ਮਿਰਚ ਮਸਾਲੇ ਜੋ ਵੀ ਪਾਉਣਾ ਤੁਸੀਂ, ਉਹ ਆਪਾਂ ਬਾਅਦ 'ਚ ਪਾਉਣਾ ਹੈਗਾ। ਇਸ ਤਰ੍ਹਾਂ ਕਰਕੇ ਆਪਾਂ ਨਾ ਸਾਰਿਆਂ ਨੂੰ ਪੀਸ ਲੈਂਦੇ ਹਾਂ, ਫਿਰ ਇਹਦਾ ਸਮਾਨ ਕੱਟਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਵੀ ਆਪਾਂ ਵਿੱਚ ਕੀ ਕੀ ਪਾਉਂਦੇ ਹਾਂ ਆਲੂ ਵਾਲੇ ਪਰੌਂਠਿਆਂ ਦੇ ਤੇ ਕਿਸ ਤਰੀਕੇ ਦੇ ਨਾਲ ਆਪਾਂ ਆਲੂ ਦੇ ਪਰੌਂਠੇ ਬਣਾਉਂਦੇ ਹਾਂ। ਤੇ ਉਹ ਪਹਿਲਾਂ ਆਪਾਂ ਇਹਨਾਂ ਨੂੰ ਪੀਸ ਲਈਏ ਨਾ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਮਸਾਲੇ ਕੀ ਕੀ ਆਪਾਂ ਪਾਉਂਦੇ ਹਾਂ। ਪਿਆਜ਼ ਅਦਰਕ ਤੋਂ ਬਗੈਰ ਵੀ ਆਪਾਂ ਸੁੱਕੇ ਮਸਾਲੇ ਕਿਹੜੇ ਕਿਹੜੇ ਪਾਉਂਦੇ ਹਾਂ। ਠੀਕ ਹੈ ਜੀ, ਆਪਾਂ ਇਹਨਾਂ ਨੂੰ ਪੀਸ ਲੈਂਦੇ ਹਾਂ। ਲਓ ਜੀ, ਆਪਾਂ ਇੱਥੋਂ ਮਿਰਚਾਂ ਤੋੜ ਲੈਂਦੇ ਹਾਂ। ਦੇਖੋ ਕਿਵੇਂ ਸਿੱਧੀ ਮਿਰਚ ਲੱਗੀ ਉੱਪਰ ਨੂੰ ਕਰਕੇ। ਆਪਾਂ ਮਿਰਚਾਂ ਤੋੜ ਲੈਂਦੇ ਹਾਂ ਕੁਝ ਆਲੂਆਂ ਦੇ ਵਿੱਚ ਪਾਉਣ ਲਈ, ਤਾਜ਼ੀਆਂ ਆਲੂਆਂ ਵਾਲੀਆਂ ਰੋਟੀਆਂ 'ਚ, ਤਾਜ਼ੀਆਂ ਤੇ ਫਰੈਸ਼ ਮਿਰਚਾਂ। ਜਿੰਨੀਆਂ ਕੁ ਲੋੜ ਉਨੀਆਂ ਕੁ ਆਪਾਂ ਤੋੜ ਲਾਂਗੇ ਜੀ। ਚਾਰ ਕੁ ਪਾਵਾਂਗੇ ਆਪਾਂ, ਚਾਰ ਤੋੜ ਲੈਂਦੇ ਹਾਂ। ਲਓ ਜੀ, ਹਰੀਆਂ ਮਿਰਚਾਂ, ਅਦਰਕ ਤੇ ਪਿਆਜ਼ ਆਪਾਂ ਬਰੀਕ ਕੱਟ ਲਏ ਨੇ। ਇੱਧਰ ਆਹ ਸਮਾਨ ਹੈ ਜਿਹੜਾ ਮਸਾਲੇ, ਇਹਨਾਂ ਦੇ ਵਿੱਚ ਸਾਬਤ ਧਨੀਆ ਆ, ਜੀਰਾ ਆ, ਕਾਲੀ ਮਿਰਚ, ਇਹ ਆਪਾਂ ਕੁੱਟਾਂਗੇ, ਇਹਨੂੰ ਵੀ ਆਪਾਂ ਦਰੜ ਕਰਾਂਗੇ ਤੇ ਨਾਲ ਆਪਾਂ ਪਾਵਾਂਗੇ ਜਵੈਣ, ਇਹਨੂੰ ਆਪਾਂ ਕੁੱਟ ਲਈਏ। ਲਓ ਜੀ, ਆਹ ਸਾਰੀਆਂ ਆਪਾਂ ਚੀਜ਼ਾਂ ਕੁੱਟ ਲਈਆਂ ਨੇ। ਜ਼ਿਆਦਾ ਬਰੀਕ ਨਹੀਂ ਕੀਤਾ, ਮੋਟਾ ਹੀ ਕੁੱਟਿਆ ਜੀ। ਇਹਦੇ ਵਿੱਚ ਆਪਾਂ ਪਾਵਾਂਗੇ ਸਾਰੀਆਂ ਚੀਜ਼ਾਂ। ਲਓ ਜੀ, ਫਰਮਾਇਸ਼ ਕਿ ਅਦਰਕ ਕੁੱਟ ਕੇ ਪਾਓ ਜੀ। ਆਹ ਖੜ੍ਹਾ ਮੁੰਡਾ ਕੋਲ। ਪਤਾ ਨਹੀਂ ਕਿਉਂ ਅਦਰਕ ਪਸੰਦ ਨਹੀਂ ਜਵਾਕਾਂ ਨੂੰ। ਲਓ ਜੀ, ਪਾ ਦਿੰਦੇ ਹਾਂ ਆਪਾਂ ਸਾਰਾ ਕੁਛ। ਅਦਰਕ ਨੂੰ ਫਿਰ ਆਪਾਂ ਥੋੜ੍ਹਾ ਜਿਹਾ ਕੁੱਟ ਲੈਂਦੇ ਹਾਂ, ਠੀਕ ਹੈ ਜੀ। ਜਵਾਕਾਂ ਨੂੰ ਔਖਾ ਲੱਗਦਾ ਖਾਣਾ।
ਲਓ ਜੀ, ਅਦਰਕ ਆਪਾਂ ਕੁੱਟ ਕੇ ਪਾ ਲਿਆ ਤੇ ਦੋ ਕੁ ਪੱਤੇ ਆਪਣੇ ਕੋਲ ਪਾਲਕ ਦੇ ਹੈਗੇ ਸੀਗੇ, ਤੁਸੀਂ ਪਾ ਲਿਓ ਜੇ ਹੋਏ ਤਾਂ, ਨਹੀਂ ਤਾਂ ਤੁਸੀਂ ਹਰਾ ਧਨੀਆ ਹੈਗਾ ਤਾਂ ਉਹ ਵੀ ਪਾ ਸਕਦੇ ਹੋ। ਇੱਧਰ ਆਪਣੇ ਕੋਲ ਹੈਗੀ ਹੈ ਜਵੈਣ, ਹੱਥਾਂ ਤੇ ਮਲ ਕੇ ਆਪਾਂ ਰੱਖ ਲਈ ਹੈ, ਤੇ ਆਹ ਘਰ ਦੀ ਮੇਥੀ ਸੁੱਕੀ, ਨਮਕ ਆਪਦੇ ਸਵਾਦ ਦੇ ਅਨੁਸਾਰ, ਤੇ ਲਾਲ ਮਿਰਚ ਹੈ ਜਿਹੜੀ, ਇਹ ਆਪਾਂ ਹਰੀ ਮਿਰਚ ਵੀ ਪਾਈ ਹੈ, ਥੋੜ੍ਹੀ ਜਿਹੀ ਇਹ ਪਾਈ ਹੈ ਆਪਾਂ, ਕਿਉਂਕਿ ਮਿਰਚ ਇਹ ਨਾ ਇੰਨੀ ਜ਼ਿਆਦਾ ਕੌੜੀ ਨਹੀਂ ਹੈਗੀ, ਠੀਕ ਹੀ ਨੇ। ਹੁਣ ਇਹਨੂੰ ਆਪਾਂ ਹੱਥਾਂ ਦੇ ਨਾਲ ਮਿਕਸ ਕਰ ਲੈਣਾ। ਹੱਥ ਚੰਗੀ ਤਰ੍ਹਾਂ ਧੋ ਲੈਣੇ ਨੇ। ਸਾਰਾ ਸਮਾਨ ਆਪਾਂ ਧੋ ਕੇ ਪਾਇਆ ਹੋਇਆ, ਜਿਹੜਾ ਕੱਟਿਆ ਹੋਇਆ, ਜਿਵੇਂ ਅਦਰਕ ਹੋ ਗਿਆ, ਪਾਲਕ ਹੋ ਗਈ ਜਾਂ ਪਿਆਜ਼ ਹੋ ਗਏ, ਜੋ ਵੀ ਹੈ, ਸਭ ਕੁਝ ਆਪਾਂ ਧੋ ਕੇ ਚੰਗੀ ਤਰ੍ਹਾਂ ਸੁਕਾ ਕੇ ਪਾਇਆ। ਤੇ ਆਹ ਵਾਲਾ ਸੁੱਕਾ ਸਮਾਨ ਪਾ ਕੇ ਹੁਣ ਆਪਾਂ ਹੱਥ ਧੋ ਕੇ ਚੰਗੀ ਤਰ੍ਹਾਂ ਫਿਰ ਮਿਕਸ ਕਰਨਾ, ਕਿਉਂਕਿ ਉੱਦਾਂ ਤਾਂ ਮੇਰੇ ਹੱਥ ਧੋਤੇ ਹੋਏ ਨੇ, ਮੈਂ ਪਾਲਕ ਤੋੜ ਕੇ ਲੈ ਕੇ ਆਈ ਸੀ ਤੇ ਉਹ ਪਾਲਕ ਧੋ ਕੇ ਚੀਰ ਕੇ ਆਪਾਂ ਪਾਈ ਹੈ। ਠੀਕ ਹੈ ਜੀ, ਤੇ ਆਪਾਂ ਇਹਨੂੰ ਮਿਕਸ ਕਰਦੇ ਹਾਂ। ਲਓ ਜੀ, ਰੋਟੀ ਪਕਾਉਣ ਦੀ ਆਪਣੀ ਪੂਰੀ ਤਿਆਰੀ ਹੈ। ਆਪਾਂ ਦੇਸੀ ਘਿਓ ਹੋਰ ਪਾ ਲਾਂਗੇ ਇਹਦੇ ਵਿੱਚ। ਦੇਸੀ ਘਿਓ ਨਾਲ ਆਪਾਂ ਉੱਤੇ ਚੋਪੜ ਸਕਦੇ ਹਾਂ। ਜੇ ਤੁਸੀਂ ਉੱਪਰ ਨਹੀਂ ਚੋਪੜਨੀ ਤਾਂ ਤੁਸੀਂ ਲਾਹ ਕੇ ਤੇ ਫਿਰ ਵੀ ਚੋਪੜ ਸਕਦੇ ਹੋ। ਮੱਖਣ ਆਪਣੇ ਕੋਲ, ਆਪਾਂ ਬੱਚਿਆਂ ਨੂੰ ਪਾ ਕੇ ਦੇਣੇ। ਇੱਧਰ ਆਪਾਂ ਤਵਾ ਰੱਖ ਲਿਆ ਗਰਮ ਥੋੜ੍ਹਾ ਜਿਹਾ, ਇਹਦੇ ਤੇ ਘਿਓ ਲਾਵਾਂਗੇ ਤੇ ਆਪਾਂ ਦੱਸਾਂਗੇ ਤੁਹਾਨੂੰ ਪ੍ਰਸ਼ਾਦਾ ਪਕਾਉਣ ਦਾ ਵੀ ਆਪਣਾ ਕੀ ਤਰੀਕਾ ਹੈਗਾ। ਬਿਲਕੁਲ ਸਲੋ ਤੇ ਕਰ ਲਿਆ। ਇੱਧਰ ਆਟਾ ਪਿਆ ਆਪਣਾ, ਆਹ ਵਾਲਾ ਆਟਾ ਆਪਣਾ, ਇਹ ਸਵੇਰੇ ਆਪਾਂ ਗੁੰਨ੍ਹਿਆ ਸੀਗਾ। ਇਹ ਆਪਾਂ ਸਵੇਰੇ ਗੁੰਨ੍ਹਿਆ ਸੀ ਤੇ ਕਿਉਂਕਿ ਤਾਜ਼ੇ ਆਟੇ ਨਾਲ ਪੱਕਦੀਆਂ ਨੇ, ਆਪਾਂ ਡੱਬੇ 'ਚ ਪਾ ਦਿੱਤਾ ਸੀ। ਇੱਧਰ ਆਪਣਾ ਮਸਾਲਾ ਬਣ ਕੇ ਬਿਲਕੁਲ ਤਿਆਰ ਹੈ। ਦੇਖੋ, ਇਹਦਾ ਤੁਸੀਂ ਖਾ ਕੇ ਟੇਸਟ ਵੇਖ ਸਕਦੇ ਹੋ ਵੀ ਲੂਣ ਮਿਰਚਾਂ ਘੱਟ ਹੈ ਜਾਂ ਵੱਧ ਹੈ, ਤੁਸੀਂ ਪਾ ਸਕਦੇ ਹੋ ਇਹਦੇ ਵਿੱਚ। ਤੇ ਆਪਾਂ ਟੇਸਟ ਕਰ ਲਿਆ, ਬਹੁਤ ਵਧੀਆ ਹੈਗਾ। ਠੀਕ ਹੈ ਜੀ, ਹੁਣ ਆਪਾਂ ਇਹ ਰੋਟੀ ਵੇਲ ਕੇ ਤੁਹਾਨੂੰ ਦਿਖਾਉਂਦੇ ਹਾਂ, ਕੈਮਰਾ ਜਿਹੜਾ ਆਪਾਂ ਲਾਉਂਦੇ ਹਾਂ ਸਟੈਂਡ ਤੇ। ਲਓ ਜੀ, ਆਪਾਂ ਦੋ ਤਿੰਨ ਪ੍ਰਸ਼ਾਦੇ ਤੁਹਾਨੂੰ ਬਣਾ ਕੇ ਦਿਖਾਵਾਂਗੇ, ਕਿਉਂਕਿ ਗਰਮੀ ਬਹੁਤ ਹੈ, ਆਪਾਂ ਪੱਖਾ ਬੰਦ ਕੀਤਾ। ਆਪਾਂ ਇੰਨਾ ਜਿੰਨਾ ਵੀ ਤੁਸੀਂ ਪ੍ਰਸ਼ਾਦਾ ਬਣਾਉਣਾ, ਓਨਾ ਆਟਾ ਲੈ ਲੈਣਾ, ਵੱਡਾ ਛੋਟਾ ਜਿੰਨਾ ਤੁਸੀਂ ਬਣਾਉਂਦੇ ਹੋ ਓਨਾ ਕੁ ਤੁਸੀਂ ਜਿੰਨਾ ਵੀ, ਜਿੰਨੀ ਇਹਦੀ ਸਟਫਿੰਗ ਕਰਨਾ ਚਾਹੁੰਦੇ ਹੋ, ਤੁਸੀਂ ਓਨਾ ਲੈ ਸਕਦੇ ਹੋ ਇਹਦਾ। ਠੀਕ ਹੈ ਜੀ, ਇਹਨੂੰ ਹੁਣ ਆਪਾਂ ਕਰਨੀ ਇਹਦੀ ਚੋਣ। ਇਸ ਤਰ੍ਹਾਂ ਕਰਕੇ ਕਰਨਾ ਆਪਾਂ ਇਹਨੂੰ, ਇਸ ਤਰ੍ਹਾਂ ਡੂੰਘਾਈ ਜਿਹੀ 'ਚ ਇਹਦੀ ਜਿਹੜੀ ਆਪਾਂ ਆਹ ਚੋਣ ਕਰਦੇ ਆ ਨਾ, ਜਾਂ ਪੇੜਾ ਭੰਨਣ ਕਹਿ ਦਿੰਦੇ ਨੇ, ਤੇ ਇਹਨੂੰ ਆਪਾਂ ਡੂੰਘਾਈ ਜਿਹੀ 'ਚ ਕਰਨਾ ਹੈਗਾ, ਤਾਂ ਕਿ ਆਪਣੀ ਸਟਫਿੰਗ ਹੈ ਜਿਹੜੀ ਪੂਰੀ ਪੈ ਸਕੇ ਵਿੱਚ ਫੁੱਲ। ਇਸ ਤਰ੍ਹਾਂ ਤੁਸੀਂ ਇੱਕ ਦੀਵੇ ਜਿਹੀ ਤਰ੍ਹਾਂ ਧਰ ਲੈਣਾ, ਮੁੜ ਕੇ ਇਹਨੂੰ ਇਦਾਂ ਹੱਥ 'ਚ ਫੜ ਲੈਣਾ, ਅੰਗੂਠੇ ਦੇ ਨਾਲ ਦਬਾਉਣਾ ਇਸ ਤਰੀਕੇ ਦੇ ਨਾਲ। ਆਰਾਮ ਨਾਲ ਐਨ ਵਧੀਆ ਬਣ ਜਾਂਦਾ ਹੈ ਪ੍ਰਸ਼ਾਦਾ। ਇਸ ਤਰ੍ਹਾਂ ਕਰਕੇ ਫਿਰ ਇਹਨੂੰ ਉੱਪਰੋਂ ਇਸ ਤਰ੍ਹਾਂ ਆਪਾਂ ਗੋਲ ਗੋਲ ਕਰ ਦੇਣਾ ਇਸ ਤਰ੍ਹਾਂ, ਬਿਲਕੁਲ ਇਹਦੇ ਜਿਹੜੀਆਂ ਪੇੜੇ 'ਚ ਤੇੜਾਂ ਪੈ ਜਾਂਦੀਆਂ ਨੇ, ਬਿਲਕੁਲ ਆਪਾਂ ਬੰਦ ਕਰ ਲੈਣੀਆਂ ਨੇ। ਠੀਕ ਹੈ ਜੀ, ਹੁਣ ਇਹਦੇ ਤੇ ਆਪਾਂ ਸੁੱਕਾ ਆਟਾ ਲਾਉਣਾ। ਸੁੱਕਾ ਆਟਾ ਲਾ ਕੇ ਇਹਨੂੰ ਆਪਾਂ ਹੱਥਾਂ ਦੇ ਨਾਲ ਥੋੜ੍ਹਾ ਥੋੜ੍ਹਾ ਦਬਾਉਣਾ ਹੈਗਾ।
ਹੱਥਾਂ ਦੇ ਨਾਲ ਥੋੜ੍ਹਾ ਥੋੜ੍ਹਾ ਦਬਾ ਕੇ ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਉਹ ਕਰ ਲੈਣਾ ਇਸ ਤਰ੍ਹਾਂ, ਤੇ ਥੋੜ੍ਹਾ ਜਿਹਾ ਸੁੱਕਾ ਹੱਥ ਲਾ ਕੇ ਹੁਣ ਇਹਨੂੰ ਆਪਾਂ ਵੇਲਣੇ ਨਾਲ ਵੇਲਣਾ ਹੈਗਾ ਇਸ ਤਰ੍ਹਾਂ। ਥੋੜ੍ਹੇ ਜਿਹੇ ਢਿੱਲੇ ਜਿਹੇ ਹੱਥਾਂ ਦੇ ਨਾਲ, ਜ਼ਿਆਦਾ ਨਹੀਂ ਆਪਾਂ ਇਹਨੂੰ ਦਬਾ ਦਬਾ ਕੇ ਨਹੀਂ ਕਰਨਾ। ਇਸ ਤਰ੍ਹਾਂ ਦੇਖੋ, ਆਪਣਾ ਜਿਹੜੇ ਆਲੂਆਂ ਦਾ ਹੈਗਾ ਹੈ ਸਮਾਨ, ਉਹ ਆਟੇ ਨਾਲੋਂ ਵੱਧ ਪੈ ਗਿਆ। ਇਸ ਤਰ੍ਹਾਂ ਤੁਸੀਂ ਬਣਾ ਲੈਣਾ। ਬਣਾ ਕੇ ਇੱਧਰ ਆਪਾਂ ਇੱਕ ਵਾਰੀ ਬੰਦ ਕਰ ਦਿੱਤਾ ਸੀ, ਹੁਣ ਆਪਾਂ ਇਹਨੂੰ ਚੱਕ ਕੇ ਤਵੇ ਤੇ ਪਾਵਾਂਗੇ। ਇਸ ਤਰ੍ਹਾਂ ਤੁਸੀਂ ਥੋੜ੍ਹਾ ਜਿਹਾ ਇਹਨੂੰ ਵੀ ਕਰ ਸਕਦੇ ਹੋ। ਇਸ ਤਰ੍ਹਾਂ ਤਵੇ ਤੇ ਪਾ ਦਿਓ। ਓਨੀ ਦੇਰ ਨੂੰ ਆਪਾਂ ਆਪਣੀ ਦੂਸਰੀ ਰੋਟੀ ਦੀ ਤਿਆਰੀ ਕਰਦੇ ਹਾਂ। ਉਸ ਤਰ੍ਹਾਂ ਹੀ ਆਪਾਂ ਪੇੜਾ ਕਰਨਾ ਹੈ। ਨਾਲ ਨਾਲ ਹੀ ਇਸ ਤਰ੍ਹਾਂ ਆਪਾਂ ਪੇੜਾ ਕਰਨਾ ਹੈ। ਦੂਸਰਾ ਪ੍ਰਸ਼ਾਦਾ ਆਪਣਾ ਤਿਆਰ ਨਾਲ ਦੀ ਨਾਲ ਆਪਾਂ ਕਰ ਲੈਣਾ ਹੈ। ਇਹਦੇ 'ਚ ਤੁਸੀਂ ਜਿੰਨੀ ਮਰਜ਼ੀ ਸਟਫਿੰਗ ਕਰ ਲਓ। ਇਸ ਤਰ੍ਹਾਂ ਦਬਾ ਦਬਾ ਕੇ। ਇੱਧਰ ਆਪਣਾ ਤਿਆਰ ਹੁੰਦਾ, ਉੱਧਰ ਆਪਾਂ ਸਿੱਪੀ ਦੀ ਮਦਦ ਨਾਲ ਉਸੇ ਤਰੀਕੇ ਦੇ ਨਾਲ ਆਪਾਂ ਇਸ ਤਰ੍ਹਾਂ ਹੀ ਇਹਨੂੰ ਆਪਾਂ ਵੇਲ ਜਾਣਾ ਤੇ ਬਹੁਤ ਜਲਦੀ ਜਲਦੀ ਰੋਟੀਆਂ ਬਣ ਜਾਂਦੀਆਂ। ਜੇ ਹੋਰ ਵੀ ਜਲਦੀ ਪਕਾਉਣੀਆਂ ਨੇ, ਤੁਸੀਂ ਦੋ ਤਵੇ ਧਰ ਸਕਦੇ ਹੋ ਤੇ ਪਹਿਲਾਂ ਥੋੜ੍ਹੀਆਂ ਜਿਹੀਆਂ ਰੋਟੀਆਂ ਬਣਾ ਕੇ ਰੱਖ ਲਓ ਤੇ ਗਰਮੀ ਤੋਂ ਬਚਿਆ ਜਾ ਸਕਦਾ, ਫਟਾਫਟ ਆਪਣੀਆਂ ਰੋਟੀਆਂ ਬਣ ਜਾਂਦੀਆਂ ਨੇ ਇਸ ਤਰੀਕੇ ਦੇ ਨਾਲ। ਲਓ ਜੀ, ਆਪਾਂ ਥੋੜ੍ਹਾ ਜਿਹਾ ਘੱਟ ਕਰਿਆ ਸੀ, ਹੁਣ ਫੁੱਲ ਕਰਕੇ ਇਹਦੇ ਤੇ ਆਪਾਂ ਦੇਸੀ ਘਿਓ ਲਾਵਾਂਗੇ। ਚਾਹੇ ਤੁਸੀਂ ਇਸ ਤਰ੍ਹਾਂ ਵੀ ਪਕਾ ਕੇ ਲਾ ਸਕਦੇ ਹੋ, ਨੀਚੇ ਤੁਸੀਂ ਮੱਖਣ ਦੇ ਨਾਲ ਚੋਪੜ ਕੇ ਖਾ ਸਕਦੇ ਹੋ। ਠੀਕ ਹੈ, ਅਸੀਂ ਕੁਝ ਕੁ ਰੋਟੀਆਂ ਇਸ ਤਰ੍ਹਾਂ ਪਕਾਉਂਦੇ ਹਾਂ, ਜੇ ਬੱਚੇ ਤਲ ਕੇ ਖਾਣਾ ਚਾਹੁੰਦੇ ਨੇ, ਤੇ ਕੁਛ ਆਪਾਂ ਜਿਹੜੀਆਂ ਨੀਚੇ ਉਤਾਰ ਕੇ ਚੋਪੜਦੇ ਹਾਂ। ਲਓ ਜੀ, ਇਸ ਤਰੀਕੇ ਦੇ ਨਾਲ ਆਪਣਾ ਪੂਰਾ ਰੜ ਕੇ ਪ੍ਰਸ਼ਾਦਾ ਬਣ ਗਿਆ ਆਲੂ ਵਾਲਾ ਪਰੌਂਠਾ।
ਲਓ ਜੀ, ਇਹਨੂੰ ਆਪਾਂ ਸਿੱਪੀ ਦੇ ਨਾਲ ਲਾ ਲੈਣਾ ਇਸ ਤਰੀਕੇ ਦੇ ਨਾਲ ਰਾੜ ਕੇ, ਤੇ ਦੂਸਰਾ ਆਪਾਂ ਇਹਦੇ ਉੱਤੇ ਪਾ ਦੇਣਾ। ਇਸੇ ਤਰ੍ਹਾਂ ਆਪਾਂ ਸਾਰੇ ਪ੍ਰਸ਼ਾਦੇ ਬਣਾਉਂਦੇ ਜਾਣਾ। ਆਪਾਂ ਤੁਹਾਨੂੰ ਦੋ ਪਰੌਂਠੇ ਬਣਾ ਕੇ ਤੇ ਸਰਵ ਕਰਕੇ ਦਿਖਾ ਦਾਂਗੇ, ਕਿਉਂਕਿ ਬਾਕੀ ਆਪਾਂ ਪੱਖਾ ਚਲਾਵਾਂਗੇ, ਫਿਰ ਬਣਾਵਾਂਗੇ, ਗਰਮੀ ਬਹੁਤ ਜ਼ਿਆਦਾ ਹੈ। ਇਹਨੂੰ ਇਸ ਤਰ੍ਹਾਂ ਸਿੱਪੀ ਦੇ ਨਾਲ ਥੱਲ ਲੈਣਾ, ਤੁਸੀਂ ਹੱਥ ਨਾਲ ਵੀ ਥੱਲ ਸਕਦੇ ਹੋ, ਕੋਈ ਚੱਕਰ ਨਹੀਂ। ਇਹ ਵੀ ਆਪਣੇ ਘਰ ਦਾ ਗਾਵਾਂ ਦਾ ਘਿਓ ਹੈ। ਇਸ ਤਰ੍ਹਾਂ ਥੋੜ੍ਹਾ ਜਿਹਾ ਹੀ ਲਾ ਕੇ ਆਪਾਂ ਇਹਨੂੰ ਇਸ ਤਰ੍ਹਾਂ ਆਪਾਂ ਇਹਨੂੰ ਮੁੱਧਾ ਮਾਰ ਦੇਣਾ। 2 ਮਿੰਟਾਂ ਨੂੰ ਆ ਵੀ ਆਪਾਂ ਪਾਸਾ ਚੰਗੀ ਤਰ੍ਹਾਂ ਪਕਾ ਲੈਣਾ ਰੋਟੀ ਦਾ। ਇਹਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਘੁਮਾਵਾਂਗੇ, ਇਹ ਜ਼ਿਆਦਾ ਰੜ ਜਾਂਦੀ ਹੈ, ਵਧੀਆ ਬਣ ਜਾਂਦੀ ਹੈ। ਦੇਖੋ ਕਿੰਨੇ ਸੋਹਣੇ ਦੋਨੇ ਪ੍ਰਸ਼ਾਦੇ ਬਣੇ ਨੇ। ਉਮੀਦ ਹੈ ਤੁਹਾਨੂੰ ਮੇਰਾ ਤਰੀਕਾ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਲਓ ਜੀ, ਆਪਣੇ ਦੋਨੇ ਪ੍ਰਸ਼ਾਦੇ ਪੱਕ ਗਏ ਨੇ। ਤੇ ਆਪਾਂ ਪਲੇਟ ਦੇ ਵਿੱਚ ਇਹ ਪ੍ਰਸ਼ਾਦੇ ਧਰ ਦੇਣੇ, ਤੁਹਾਨੂੰ ਦਿਖਾਉਣੇ। ਇਹਨੂੰ ਸਲੋ ਕਰ ਦੇਣਾ। ਲਓ ਜੀ, ਇੱਧਰ ਲੱਸੀ ਆਪਾਂ ਗਲਾਸ ਦੇ ਵਿੱਚ ਪਾ ਲਈ ਹੈ, ਦਹੀਂ ਪਾ ਲਿਆ ਆਪਾਂ। ਮੱਖਣ ਆਪਾਂ ਇਸ ਤਰ੍ਹਾਂ ਬੱਚਿਆਂ ਨੂੰ ਰੱਖ ਦਿੰਦੇ ਹਾਂ, ਕਿਉਂਕਿ ਰੋਟੀ ਗਰਮ ਹੁੰਦੀ ਹੈ, ਫਿਰ ਢਲ ਜਾਂਦਾ। ਆਪਣੀ ਮਰਜ਼ੀ ਦੇ ਨਾਲ ਉਹ ਉੱਪਰ ਰੱਖ ਲੈਂਦੇ ਨੇ। ਤੇ ਇਸ ਤਰੀਕੇ ਦੇ ਨਾਲ ਆਪਣੇ ਪ੍ਰਸ਼ਾਦੇ ਦੇਖੋ ਕਿੰਨੇ ਸੋਹਣੇ ਬਣ ਕੇ ਤਿਆਰ ਨੇ। ਲਓ ਜੀ, ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। Thank you.